ਇੱਦਾਂ ਮੈਨੂੰ ਜਦੋਂ ਜੀ ਮੈਂ ਚੱਲਦਾ ਗਿਆ ਚੱਲਦਾ ਗਿਆ, ਮੈਂ ਬਾਅਦ ਤੁਸੀਂ ਤੁਹਾਡੀ ਮਰਜ਼ੀ ਹੈ ਜੀ। ਮੈਂ ਤਾਂ ਜਦੋਂ ਦਾ ਮੈਨੂੰ ਪਤਾ ਲੱਗਿਆ ਹੈਗਾ ਕਿ ਇਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਣੀ ਵੀਡੀਓ ਨੂੰ ਪਲੀਜ਼ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ ਜੀ। ਅੱਜ ਦਾ ਵਿਸ਼ਾ ਬਹੁਤ ਜ਼ਰੂਰੀ ਹੈਗਾ ਤੇ ਜਿੱਦਾਂ ਕਿ ਸਕਰੀਨ ਤੇ ਤੁਸੀਂ ਦੇਖ ਹੀ ਲਿਆਗਾ ਕਿ ਸਭ ਪਰੇਸ਼ਾਨੀਆਂ ਦਾ ਹੱਲ ਪਰ ਭਰੋਸਾ ਲਾਜ਼ਮੀ ਹੈ ਵਾਹਿਗੁਰੂ ਵਿੱਚ। ਤੇ ਅੱਜ ਆਪਾਂ ਜੀ ਵੀਡੀਓ ਵਿੱਚ ਸਿਮਰਨ ਬਾਰੇ ਗੱਲਬਾਤ ਕਰਾਂਗੇ। ਮੈਂ ਤਾਂ ਕੀ ਗੱਲਬਾਤ ਕਰਨੀ ਹੈ ਜੀ, ਉਹ ਪਰਮਾਤਮਾ ਹੀ ਵਾਹਿਗੁਰੂ ਮਿਹਰ ਕਰਦੇ ਨੇ, ਇਨਸਾਨ ਦੇ ਮੂੰਹ ਕਹਾਉਂਦੇ ਨੇ। ਉਹਨਾਂ ਨੇ ਸੇਵਾ ਲਾਈ ਇੰਨੀ ਕੁ ਮੇਰੀ ਕਿ ਤੁਸੀਂ ਭੈਣਾਂ ਨੇ ਮੈਸੇਜ ਕੀਤੇ ਕਿ ਸਿਮਰਨ ਬਾਰੇ ਦੱਸਿਆ ਜਾਵੇ। ਪਰਮਾਤਮਾ ਨੇ ਮਿਹਰ ਕੀਤੀ ਜੀ, ਤਾਂ ਆਪਾਂ ਅੱਜ ਵੀਡੀਓ ਬਣਾਈ। ਇਹ ਜ਼ਿਆਦਾ ਵੀਡੀਓ ਨੂੰ ਲੰਮਾ ਕਰਨ ਤੋਂ ਪਹਿਲਾਂ ਜੀ ਆਪਾਂ ਵੀਡੀਓ ਦੀ ਸਟਾਰਟ ਕਰਦੇ ਹਾਂ ਜੀ। ਦੋ ਹਜ਼ਾਰ ਬਾਈ ਸਮੇਂ ਦੀ ਗੱਲ ਹੈਗੀ ਆ। ਉਸ ਸਮੇਂ ਮੇਰਾ ਅੰਮ੍ਰਿਤਪਾਨ ਨਹੀਂ ਕੀਤਾ ਹੋਇਆ ਸੀ ਸ਼ੁਰੂਆਤ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ, ਤਾਂ ਮੇਰਾ ਸਰੀਰ ਟੈਨਸ਼ਨਾਂ ਨਾਲ ਭਰਿਆ ਰਹਿੰਦਾ ਸੀ। ਜਿੱਦਾਂ ਮੈਨੂੰ ਕੋਈ ਕੁਛ ਕਹਿ ਵੀ ਦਿੰਦਾ ਸੀ ਤਾਂ ਮੈਨੂੰ ਗੁੱਸਾ ਆਉਂਦਾ ਸੀ ਤੇ ਟੈਨਸ਼ਨਾਂ 'ਚ ਕੰਮ ਕਰਨਾ, ਮੈਂ ਟੈਨਸ਼ਨਾਂ 'ਚ ਰਹਿਣਾ, ਬੱਚਿਆਂ ਦੀਆਂ ਵੀ ਟੈਨਸ਼ਨਾਂ ਲਈ ਜਾਣੀਆਂ, ਬੱਚਾ ਕਿੱਦਾਂ ਪੜ੍ਹਾਈ ਕਰੂਗਾ ਜਾਂ ਕਿੱਦਾਂ, ਬਹੁਤ ਟੈਨਸ਼ਨ 'ਚ ਰਹਿਣਾ ਮੈਂ। ਤਾਂ ਮੈਨੂੰ ਇਹ ਹੁੰਦਾ ਸੀ ਮੈਨੂੰ ਕੋਈ ਕੁਛ ਕਹਿ ਵੀ ਦੇਊਗਾ ਮੈਨੂੰ ਗੁੱਸਾ ਆਉਂਦਾ ਹੁੰਦਾ ਸੀਗਾ, ਕਿਉਂਕਿ ਉਹ ਸਮਾਂ ਹੀ ਉਹੋ ਜਿਹਾ ਸੀਗਾ ਕਿ ਉਹ ਪਰਮਾਤਮਾ ਨਾਲ ਇਹ ਰੂਹ ਜੁੜੀ ਨਹੀਂ ਸੀ ਉਸ ਸਮੇਂ। ਤੇ ਫਿਰ ਜੋ ਮਨ ਦੀ ਗੰਦਗੀ, ਉਹ ਗੰਦਗੀ ਮਨ 'ਚ ਹੀ ਰਹਿਣੀ ਸੀਗੀ, ਸਾਫ਼ ਤਾਂ ਹੋ ਨਹੀਂ ਸਕਦੀ ਸੀਗੀ। ਤਾਂ ਇਹ ਇੱਦਾਂ ਹੁੰਦਾ ਜੀ ਕਿ ਜਦੋਂ ਜ਼ਿਆਦਾ ਵੀਡੀਓ ਨੂੰ ਲੰਬਾ ਨਹੀਂ ਮੈਂ ਕਰਾਂਗੀ, ਕਿਉਂਕਿ ਜੇ ਤੁਸੀਂ ਅੱਜ ਹੀ ਸੁਣ ਕੇ ਸਾਰੀ ਸੁਣ ਲਈ ਨਾ ਵੀਡੀਓ ਤਾਂ ਤੁਸੀਂ ਕਰਨਾ ਨਹੀਂ ਹੈਗਾ। ਮੇਰਾ ਵੀ ਇਹ ਬੇਸ ਸੀਗਾ, ਕਰਨਾ ਨਹੀਂ ਹੈਗਾ। ਤਾਂ ਉਸ ਸਮੇਂ ਦੋ ਹਜ਼ਾਰ ਬਾਈ ਵਿੱਚ ਅੰਮ੍ਰਿਤ ਜਦੋਂ ਪਾ ਆਪਾਂ ਮਾਘ ਦਾ ਮਹੀਨਾ ਸੀਗਾ, ਤਾਂ ਉਸ ਸਮੇਂ ਮੈਂ ਪੰਜ ਬਾਣੀਆਂ ਗੁਰਬਾਣੀਆਂ ਦਾ ਪਾਠ ਆਰੰਭ ਕੀਤਾ ਜੀ। ਪੰਜ ਬਾਣੀਆਂ ਦਾ ਪਾਠ ਕਰਦੇ ਰਹਿਣਾ, ਮੈਂ ਸਵਾ ਮਹੀਨਾ ਹੋ ਗਿਆ ਸੀ ਪੰਜ ਬਾਣੀਆਂ ਦਾ ਪਾਠ ਕਰਦੇ। ਤਾਂ ਮੇਰੇ ਸਹੁਰਾ ਪਰਿਵਾਰ ਵਿੱਚ ਮੇਰੇ ਮੰਮੀ ਤੇ ਡੈਡੀ ਦਾ ਅੰਮ੍ਰਿਤ ਛਕਿਆ ਹੋਇਆ। ਤਾਂ ਮੇਰੇ ਡੈਡੀ ਜੀ ਦੀ ਇਹ ਇੱਛਾ ਵਾ ਸੀਗੀ ਕਿ ਬੱਚੇ ਜਾਣੀ ਕਿ ਪੋਤਿਆਂ ਨੂੰ ਵੀ ਅੰਮ੍ਰਿਤ ਛਕਾਇਆ ਜਾਵੇ। ਮੇਰੇ ਦੋ ਬੱਚੇ ਨੇ ਜੀ, ਦੋ ਬੇਟੇ ਨੇ, ਇੱਕ ਨੌ ਸਾਲ ਦਾ, ਇੱਕ ਦਸ ਸਾਲ ਦਾ। ਤਾਂ ਉਸ ਸਮੇਂ ਉਹਨਾਂ ਦੀ ਇਹ ਇੱਛਾ ਸੀਗੀ, ਤਾਂ ਚਲੋ ਫਿਰ ਉਹਨਾਂ ਨੇ ਅੰਮ੍ਰਿਤ ਬੱਚਿਆਂ ਨੂੰ ਛਕਾਉਣ ਵਾਸਤੇ ਕਿਹਾ ਗਿਆ। ਉਸ ਸਮੇਂ ਮੈਨੂੰ ਕਿਸੇ ਨੇ ਨਹੀਂ ਕਿਹਾ ਕਿ ਤੂੰ ਵੀ ਅੰਮ੍ਰਿਤ ਛਕਣਾ ਜਾਂ ਕਿੱਦਾਂ ਬੇਟਾ। ਤਾਂ ਮੈਂ ਕਿਹਾ ਮੈਂ ਵੀ ਅੰਮ੍ਰਿਤ ਛਕਣਾ ਵਾ। ਡੈਡੀ ਕਹਿੰਦੇ ਕੋਈ ਗੱਲ ਨਹੀਂ, ਅੰਮ੍ਰਿਤ ਛਕੋ। ਤਾਂ ਅਸੀਂ ਅੰਮ੍ਰਿਤ ਛਕਣ ਵਾਸਤੇ ਨਾਨਕਸਰ ਗੁਰਦੁਆਰਾ ਸਾਹਿਬ ਚਲੇ ਗਏ, ਤਾਂ ਅੰਮ੍ਰਿਤ ਪਾਨ ਕੀਤਾ।
ਜਦੋਂ ਆਪਾਂ ਨੂੰ ਅੰਮ੍ਰਿਤ ਛਕਾਇਆ ਜਾਂਦਾ ਜੀ, ਤਾਂ ਪੰਜ ਪਿਆਰਿਆਂ ਵੱਲੋਂ ਆਪਾਂ ਨੂੰ ਅੰਮ੍ਰਿਤ ਛਕਾਇਆ ਜਾਂਦਾ। ਉਸ ਸਮੇਂ ਪਰਮਾਤਮਾ ਦਾ ਹੁਕਮ ਦਿੱਤਾ ਜਾਂਦਾ ਕਿ ਤੁਸੀਂ ਵਾਹਿਗੁਰੂ ਗੁਰਮੰਤਰ ਆਪਾਂ ਨੂੰ ਦਿੱਤਾ ਜਾਂਦਾ ਪੰਜ ਪਿਆਰਿਆਂ ਨੂੰ ਕਿ ਤੁਸੀਂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਦੇ ਰਹਿਣਾ ਵਾ, ਨਾਲ ਪੰਜ ਬਾਣੀਆਂ ਦਾ ਪਾਠ ਵੀ ਕਰਨਾ ਹੈਗਾ। ਤੇ ਉਸ ਸਮੇਂ ਜੀ ਮੈਂ ਘਰ ਆ ਕੇ ਫਿਰ ਜਿੱਦਾਂ ਪੰਦਰਾਂ ਮਿੰਟ ਪਹਿਲਾਂ ਵਾਹਿਗੁਰੂ ਦਾ ਜਾਪ ਕਰਨਾ, ਉਸ ਸਮੇਂ ਮੈਨੂੰ ਪਤਾ ਨਹੀਂ ਸੀਗਾ ਜਾਪ ਕਿੱਦਾਂ ਕੀਤਾ ਜਾਂਦਾ। ਉਹਨਾਂ ਦੇ ਦੱਸੇ ਅਨੁਸਾਰ ਹੀ ਮੈਂ ਵਾਹਿਗੁਰੂ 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 ਕਰਨਾ ਗੁਰਬਾਣੀ ਪੜ੍ਹਨ ਤੋਂ ਪਹਿਲਾਂ। ਤਾਂ ਜਦੋਂ ਮੈਂ ਇੱਦਾਂ ਕਰਦੇ ਰਹਿਣਾ ਤਾਂ ਫਿਰ ਉਸ ਤੋਂ ਬਾਅਦ ਮੈਂ ਦਸ ਪੰਦਰਾਂ ਮਿੰਟ ਇੱਦਾਂ ਕਰਨਾ, ਉਸ ਤੋਂ ਬਾਅਦ ਮੈਂ ਆਪਣਾ ਗੁਰਬਾਣੀ ਪੰਜ ਗੁਰਬਾਣੀਆਂ ਦਾ ਪਾਠ ਕਰਨਾ। ਉਸ ਤੋਂ ਬਾਅਦ ਮੈਂ ਘਰ ਦੇ ਕੰਮ ਕਰਨੇ। ਮੈਂ ਤਿੰਨ ਵਜੇ ਉੱਠਦੀ ਹੁੰਦੀ ਸੀ ਸਵੇਰੇ। ਤੇ ਇੱਦਾਂ ਮੈਨੂੰ ਜਦੋਂ ਜੀ ਮੈਂ ਚੱਲਦਾ ਗਿਆ ਚੱਲਦਾ ਗਿਆ, ਮੈਂ ਫੋਨ 'ਤੇ ਵੀ ਮੈਂ ਇਹੀ ਸਰਚ ਕਰਨਾ, ਵਾਹਿਗੁਰੂ ਗੁਰਮੰਤਰ ਬਾਰੇ ਸਰਚ ਕਰਨਾ, ਗੁਰਬਾਣੀ ਬਾਰੇ ਸਰਚ ਕਰਨਾ, ਗੁਰੂ ਗ੍ਰੰਥ ਸਾਹਿਬ ਵਿੱਚ ਕੀ ਲਿਖਿਆ ਹੋਇਆ ਹੈ, ਕਿ ਕਿਸ ਮਤਲਬ ਕਿ ਗੁਰਬਾਣੀ ਵਿੱਚ ਜੋ ਵੀ ਲਿਖਿਆ ਉਹਦਾ ਕੀ ਮਤਲਬ ਹੁੰਦਾ, ਮੈਂ ਇੱਦਾਂ ਸੁਣਦੀ ਰਹਿਣਾ। ਤੇ ਇੱਦਾਂ ਥੋੜ੍ਹਾ ਟਾਈਮ ਚੱਲਦਾ ਰਿਹਾ। ਤੇ ਜਿਵੇਂ ਜਿਵੇਂ ਟਾਈਮ ਲੰਘਦਾ ਗਿਆ ਜੀ, ਮੇਰੇ ਸਵਾਲਾਂ ਦੇ ਜਵਾਬ ਜੋ ਮੇਰੇ ਦਿਮਾਗ 'ਚ ਘੁੰਮਦੇ ਹੁੰਦੇ ਸੀਗੇ ਉਹ ਮੈਨੂੰ ਆਉਂਦੇ ਗਏ। ਨਾਲ ਘਰ ਦੀਆਂ ਪਰੇਸ਼ਾਨੀਆਂ ਵੀ ਉੱਦੇ ਚੱਲੀ ਜਾਣੀਆਂ ਦਿਮਾਗ 'ਚ, ਨਹੀਂ ਨਿਕਲ ਗਈਆਂ ਪਰੇਸ਼ਾਨੀਆਂ। ਚਲੋ ਥੋੜ੍ਹਾ ਇਹ ਹੋ ਗਿਆ ਕਿ ਪਰਮਾਤਮਾ ਲਈ ਨਾ ਆਪਾਂ ਚਲੇ ਤਾਂ ਗਏ। ਤਾਂ ਉਸ ਤੋਂ ਬਾਅਦ ਇੱਦਾਂ ਹੋਇਆ ਕਿ ਮੈਨੂੰ ਪਤਾ ਲੱਗਿਆ ਜੀ, ਫੋਨ ਤੋਂ ਵੀਡੀਓ ਇੱਕ ਆਈ, ਉਸ ਵਿੱਚ ਪਤਾ ਲੱਗਿਆ ਕਿ ਤੁਸੀਂ ਇੱਦਾਂ ਨਹੀਂ ਜਾਪ ਕਰਨਾ ਗੁਰਮੰਤਰ ਦਾ, ਤੁਸੀਂ ਜਾਪ ਕਰਨਾ ਹੈਗਾ ਸਵਾਸਾਂ ਦੇ ਨਾਲ, ਸਾਂਸ ਗਰਾਸ ਸਿਮਰਨ ਹੁੰਦਾ, ਸਵਾਸਾਂ ਦੇ ਨਾਲ ਕਰਨਾ ਹੈਗਾ। ਤਾਂ ਉਸ ਸਮੇਂ ਮੈਂ ਫਿਰ ਇੱਦਾਂ ਜਦੋਂ ਬੈਠ ਜਾਣਾ, ਮੈਂ ਜਦੋਂ ਸੁਣਿਆ ਤਾਂ ਕਿੱਦਾਂ ਕਰਨਾ ਹੈਗਾ, ਮੈਂ ਉੱਦਾਂ ਕਰਨਾ। ਸ਼ੁਰੂਆਤ ਵਿੱਚ ਉਦੋਂ ਮੈਨੂੰ ਨਹੀਂ ਸੀ ਪਤਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੀ ਹਾਂ, ਨਹੀਂ ਵੀਡੀਓ ਬਹੁਤ ਲੰਬੀ ਹੋ ਜੂਗੀ। ਜੇ ਤੁਸੀਂ ਜਲਦੀ ਆਪਦੀਆਂ ਪਰੇਸ਼ਾਨੀਆਂ ਦਾ ਹੱਲ ਚਾਹੁੰਦੇ ਹੋ ਕਿ ਤੁਹਾਡਾ ਦਿਮਾਗ ਜਾਣੀ ਜਿਹੜਾ ਫ੍ਰੀ, ਬਿਲਕੁਲ ਫ੍ਰੀ ਹੋ ਜਾਵੇ, ਤੁਹਾਨੂੰ ਕੋਈ ਪਤਾ ਨਹੀਂ ਤੁਸੀਂ ਦੁਨੀਆ ਤੇ ਰਹਿ ਵੀ ਰਹੇ ਹੋ ਤਾਂ ਕਿੱਥੇ ਰਹਿ ਰਹੇ ਹੋ, ਕੀ ਹੋ ਰਿਹਾ, ਤੁਹਾਨੂੰ ਕੋਈ ਮਤਲਬ ਨਾ ਹੋਵੇ ਇਹਨਾਂ ਚੀਜ਼ਾਂ ਨੂੰ, ਤਾਂ ਤੁਸੀਂ ਪਹਿਲਾਂ ਜਦੋਂ ਤੁਸੀਂ ਰਾਤ ਰਾਤ ਤੋਂ ਲਾ ਲੈਂਦੇ ਆਪਾਂ ਜੀ, ਰਾਤ ਨੂੰ ਸੌਣ ਲੱਗੇ ਤੁਸੀਂ ਇਹ ਨਾ ਸੋਚਿਆ ਕਰੋ ਮੈਂ ਸਵੇਰੇ ਉੱਠ ਕੇ ਕੀ ਕਰਨਾ ਕੀ ਨਹੀਂ ਕਰਨਾ, ਨਹੀਂ, ਕਿਉਂਕਿ ਆਪਾਂ ਨੂੰ ਕੀ ਪਤਾ ਹੁੰਦਾ ਆਪਾਂ ਸਵੇਰੇ ਨੂੰ ਉੱਠਣਾ ਕਿ ਨਹੀਂ ਉੱਠਣਾ, ਇਹ ਤਾਂ ਪਰਮਾਤਮਾ ਵਾਹਿਗੁਰੂ ਜਾਣਦੇ ਨੇ ਜੀ। ਉਸ ਸਮੇਂ ਤੁਸੀਂ ਰਾਤ ਨੂੰ ਸੌਣ ਲੱਗੇ ਤੁਸੀਂ ਮੰਜੇ ਤੇ ਜੋ ਵੀ ਬੈੱਡ ਤੇ ਆਪਣਾ ਜਦੋਂ ਪੈ ਗਏ ਨਾ ਜੀ, ਅੱਖਾਂ ਬੰਦ ਕਰਕੇ ਪੰਜ ਮਿੰਟ ਕਰਦੇ ਰਹਿਣਾ ਵਾਹਿਗੁਰੂ ਵਾਹਿਗੁਰੂ। ਜਿੱਦਾਂ ਸਾਹ ਅੰਦਰ ਆਉਂਦਾ ਤਾਂ ਵਾਹਿ, ਬਾਹਰ ਆਉਂਦਾ ਤਾਂ ਗੁਰੂ। ਪੰਜ ਮਿੰਟ ਕਰੋ, ਸੋ ਜਾਓ।
ਮਾਰਨਿੰਗ 'ਚ ਉੱਠੋ ਜੀ। ਤੁਸੀਂ ਇਹ ਨਹੀਂ ਕਰਨਾ ਹੈਗਾ ਕਿ ਤੁਸੀਂ ਉੱਠ ਕੇ ਟਾਈਮ ਦੇਖੋ ਕਿੱਦਾਂ, ਨਹੀਂ, ਸਭ ਕੰਮ ਹੋ ਜਾਂਦੇ ਨੇ। ਜਦੋਂ ਬੰਦਾ ਮਰ ਜਾਂਦਾ ਨਾ, ਸਭ ਕੰਮ ਹੋ ਜਾਂਦੇ ਆ। ਇੰਨੀ ਚਿੰਤਾ ਨਾ ਕਰਿਆ ਕਰੋ, ਕੰਮ ਮੈਂ ਹੀ ਕਰੂੰ, ਸਵੇਰੇ ਉੱਠ ਕੇ ਤਾਂ ਹੀ ਹੋਊਗਾ, ਨਹੀਂ। ਤਾਂ ਜਦੋਂ ਤੁਸੀਂ ਉੱਠਦੇ, ਉੱਠਣ ਸਾਰ ਤੁਸੀਂ ਫੋਨ ਨਹੀਂ ਦੇਖਣਾ ਹੈਗਾ ਟਾਈਮ ਕਿੰਨਾ ਹੋਇਆ ਕਿੰਨਾ ਨਹੀਂ ਹੋਇਆ, ਕਿਉਂਕਿ ਸਾਰੇ ਆਮ ਭੈਣਾਂ ਸਵੇਰੇ ਜਲਦੀ ਹੀ ਉੱਠਦੀਆਂ ਵਾ, ਹਨੇਰੇ ਉੱਠ ਕੇ ਕੰਮ ਕਰਦੀਆਂ ਪਿੰਡਾਂ 'ਚ। ਤਾਂ ਤੁਸੀਂ ਉੱਠਣ ਸਾਰ ਵਾਹਿਗੁਰੂ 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 ਇੱਦਾਂ ਬੋਲਣਾ ਪੰਜ ਮਿੰਟ। ਉਸ ਤੋਂ ਬਾਅਦ ਉੱਠਣਾ ਜੀ, ਤੇ ਉੱਠਣ ਤੋਂ ਬਾਅਦ ਤੁਸੀਂ ਤੁਹਾਡੀ ਮਰਜ਼ੀ ਹੈ ਜੀ। ਮੈਂ ਤਾਂ ਜਦੋਂ ਦਾ ਮੈਨੂੰ ਪਤਾ ਲੱਗਿਆ ਹੈਗਾ ਕਿ ਇਸ਼ਨਾਨ ਜ਼ਰੂਰੀ ਨਹੀਂ ਹੈਗਾ ਜੇ ਕਿ ਤੁਹਾਡੇ ਦਿਮਾਗ ਦੇ ਵਿੱਚ ਗੰਦਗੀ ਹੈ ਤਾਂ ਇਸ਼ਨਾਨ ਕੀ ਕਰੂਗਾ ਜੇ ਦਿਮਾਗ ਹੀ ਬਹੁਤ ਗੰਦਾ ਲਈ ਫਿਰਦੇ ਹੋ, ਈਰਖਾ ਲਈ ਫਿਰਦੇ ਹੋ ਕਿਸੇ ਪ੍ਰਤੀ, ਤੁਸੀਂ ਲਈ ਫਿਰਦੇ ਹੋ, ਜਿਵੇਂ ਕਿਸੇ ਨੂੰ ਤੁਸੀਂ ਬਹੁਤ ਜ਼ਿਆਦਾ ਨਫ਼ਰਤ ਕਰਦੇ ਹੋ ਜਾਂ ਤੁਹਾਨੂੰ ਪੈਸੇ ਦੀ ਲੱਗੀ ਰਹਿੰਦੀ ਆ, ਤਾਂ ਫਿਰ ਤੁਸੀਂ ਦਿਮਾਗ ਹੀ ਨਹੀਂ ਜਦੋਂ ਸਾਫ਼ ਕੀਤਾ, ਸਰੀਰ ਨੂੰ ਸਾਫ਼ ਕਰਕੇ ਕੀ ਕਰੋਗੇ? ਉਸ ਸਮੇਂ ਮੈਂ ਵੀ ਕਰਦੀ ਸੀਗੀ, ਮੈਨੂੰ ਨਹੀਂ ਪਤਾ ਸੀਗਾ। ਤਾਂ ਫਿਰ ਉਸ ਤੋਂ ਬਾਅਦ ਮੈਂ ਉੱਠਣ ਸਾਰ ਜੀ, ਜਦੋਂ ਆਪਾਂ ਉੱਠ ਪਏ ਇੱਦਾਂ ਬੋਲੇ, ਤਾਂ ਜਿਹੜੇ ਕਿ ਆਪਾਂ ਨੂੰ ਇਹ ਦਿਮਾਗ ਤੇ ਆਪਣੇ ਲੋਡ ਪੈਂਦੇ ਨੇ ਜੀ, ਪੰਜ ਦੂਤ ਹੁੰਦੇ ਨੇ, ਉਹ ਆਪਣੇ ਤੇ ਜਦੋਂ ਆਪਾਂ ਆਪਣੀ ਅੱਖ ਖੁੱਲ ਗਈ ਉਦੋਂ ਹੀ ਉਹਨਾਂ ਨੇ ਆਪਣੇ ਤੇ ਵਾਰ ਕਰ ਦੇਣਾ, ਤੂੰ ਆਹ ਕਰ, ਤੂੰ ਜੋ ਕਰ, ਤੂੰ ਅੱਜ ਆਹ ਕਰਨਾ ਉਹ ਕਰਨਾ। ਜਿਵੇਂ ਆਪਾਂ ਨੂੰ ਕਹਿ ਦਿੰਦੇ ਆ ਇੱਛਾਵਾਂ ਜਾਂ ਆਪਾਂ ਨੂੰ ਹੁੰਦੀਆਂ, ਆਪਾਂ ਉਹ ਕਰਨਾ ਉਹ ਕਰਨਾ, ਉਹ ਆਪਣੇ ਦਿਮਾਗ ਤੇ ਮੋਹ ਮਾਇਆ ਆਪਣੇ ਤੇ ਕੰਟਰੋਲ ਕਰ ਲੈਂਦੀ ਉਹ ਵੀ। ਜੇ ਤੁਸੀਂ ਇੱਦਾਂ ਜਾਪ ਕਰੋਗੇ ਨਾ ਵਾਹਿਗੁਰੂ ਦਾ, ਤਾਂ ਤੁਹਾਡੀ ਜਿਹੜੀ ਘੜੀ ਆ ਉਹ ਪਾਤਸ਼ਾਹ ਵੱਲ ਜੁੜੀ ਰਹਿੰਦੀ ਆ, ਵਾਹਿਗੁਰੂ ਵੱਲ ਜੁੜੀ ਰਹਿੰਦੀ ਆ। ਤੁਹਾਡੇ ਤੇ ਉਹ ਚੀਜ਼ਾਂ ਹਾਵੀ ਨਹੀਂ ਹੁੰਦੀਆਂ, ਬੁਰਾਈ ਹਾਵੀ ਨਹੀਂ ਹੁੰਦੀ ਹੈਗੀ, ਤਾਂ ਤੁਹਾਡਾ ਦਿਮਾਗ ਬਿਲਕੁਲ ਰਿਲੈਕਸ ਹੁੰਦਾ। ਉਸ ਤੋਂ ਬਾਅਦ ਤੁਸੀਂ ਜੇ ਮੈਂ ਤੁਹਾਨੂੰ ਅੱਜ ਹੀ ਦੱਸਤਾ ਨਾ ਜੀ ਕਿ ਤੁਸੀਂ ਇੱਦਾਂ ਇੱਦਾਂ ਕਰਕੇ ਲੰਬਾ ਕਰਨਾ ਵਾ, ਤਾਂ ਤੁਸੀਂ ਕਰਨਾ ਨਹੀਂ ਹੈਗਾ। ਤੇ ਮੈਂ ਨਹੀਂ ਚਾਹੁੰਦੀ ਜਿਸ ਪ੍ਰੋਬਲਮ 'ਚ ਮੈਂ ਰਹੀ ਹਾਂ ਤਾਂ ਮੇਰੀਆਂ ਭੈਣਾਂ ਜਾਂ ਭਰਾ ਵੀ ਰਹਿਣ। ਇਹਨਾਂ ਪ੍ਰੋਬਲਮਾਂ ਦਾ ਹੱਲ ਹੈਗਾ, ਸਾਰੀ ਪ੍ਰੋਬਲਮ ਦਾ ਹੱਲ ਹੈਗਾ ਜੀ ਸਿਮਰਨ ਕਰੋ। ਤੇ ਸਿਮਰਨ ਇੱਦਾਂ ਜਦੋਂ ਉੱਠੋ ਤੁਸੀਂ, ਉਸ ਤੋਂ ਬਾਅਦ ਤੁਸੀਂ ਕੋਸ਼ਿਸ਼ ਇਹੀ ਕਰੋ ਕਿ ਜਲਦੀ ਉੱਠਣ ਦੀ ਕੋਸ਼ਿਸ਼ ਕਰੋ, ਜਲਦੀ ਸੋਵੋ ਰਾਤ ਨੂੰ, ਸਵੇਰੇ ਆਪੇ ਆਪਣੇ ਆਪ ਨੂੰ ਪਰਮਾਤਮਾ ਜਦੋਂ ਜੁੜੋਗੇ ਤੁਸੀਂ ਆਪਣੇ ਆਪ ਤੁਹਾਨੂੰ ਉਠਾ ਦਿੰਦਾ। ਤੇ ਜਦੋਂ ਇੱਦਾਂ ਜਲਦੀ ਉੱਠੋਗੇ ਸਵੇਰੇ, ਫਿਰ ਤੁਹਾਨੂੰ ਕੰਮ ਧੰਦੇ ਤੁਹਾਡੇ ਪਿਛਲੇ ਲੇਟ ਵੀ ਨਹੀਂ ਹੁੰਦੇ, ਤੁਹਾਡਾ ਸਿਮਰਨ ਵੀ ਹੋ ਜਾਊਗਾ। ਉਸ ਤੋਂ ਬਾਅਦ ਤੁਸੀਂ ਬੈਠੋ, ਆਪਣਾ ਮੂੰਹ ਧੋ ਕੇ ਬੈਠੋ, ਬੈਠ ਕੇ ਬੈੱਡ ਤੇ ਬੈਠਣਾ, ਬੈੱਡ ਤੇ ਤੁਹਾਨੂੰ ਸਹੀ ਲੱਗਦਾ ਬੈੱਡ ਤੇ ਬੈਠੋ, ਤੇ ਜੇ ਤੁਹਾਨੂੰ ਯਾਨੀ ਕਿ ਥੱਲੇ ਚਾਦਰ ਵਿਛਾ ਕੇ ਬੈਠਣਾ ਵਧੀਆ ਲੱਗਦਾ ਤਾਂ ਉੱਥੇ ਬੈਠੋ। ਉੱਥੇ ਬੈਠ ਕੇ ਤੁਸੀਂ ਇੱਦਾਂ ਆਪਣੇ ਇੱਦਾਂ ਇੱਦਾਂ ਕਰਕੇ ਬਹਿ ਸਕਦੇ ਹੋ ਤਾਂ ਇੱਦਾਂ ਬਹਿ ਜਾਓ, ਜੇ ਤੁਸੀਂ ਐਵੇਂ ਬਹਿ ਸਕਦੇ ਤਾਂ ਇੱਦਾਂ ਬੈਠੋ। ਇੱਦਾਂ ਬੈਠ ਕੇ ਤੁਸੀਂ ਆਪਣੇ ਸਾਹਾਂ ਦੇ ਨਾਲ ਬੋਲਣਾ ਜੀ ਹੈਗਾ। ਜਦੋਂ ਆਪਣਾ ਸਾਹ ਅੰਦਰ ਜਾਂਦਾ ਤਾਂ ਵਾਹਿ ਕਹਿਣਾ, ਬਾਹਰ ਆਉਂਦਾ ਤਾਂ ਗੁਰੂ ਕਹਿਣਾ ਵਾ। ਤੇ ਇਹਦੇ 'ਚ ਇਹੀ ਹੈ ਜੀ, ਧੁਨ 'ਚ ਧਿਆਨ ਰੱਖਣਾ। ਧੁਨ 'ਚ ਧਿਆਨ ਮੈਨੂੰ ਨਹੀਂ ਸੀ ਪਹਿਲਾਂ ਸਮਝ ਕਿ ਧੁਨ 'ਚ ਧਿਆਨ ਕੀ ਹੁੰਦਾ। ਧੁਨ 'ਚ ਧਿਆਨ ਹੁੰਦਾ ਜੀ ਤੁਹਾਡੀ ਆਵਾਜ਼ ਤੁਹਾਡੇ ਕੰਨਾਂ ਤੱਕ ਪਹੁੰਚਣੀ ਚਾਹੀਦੀ ਆ। ਤੁਹਾਡੀ ਆਵਾਜ਼ ਜੋ ਤੁਸੀਂ ਬੋਲਿਆ ਸੁਣਨਾ, ਜੋ ਬੋਲਿਆ ਸੁਣਨਾ। ਬਹੁਤ ਦਿੱਕਤ ਆਊਗੀ ਪਹਿਲਾਂ ਤੁਹਾਨੂੰ, ਕਿਉਂਕਿ ਜਿਹੜੇ ਪੰਜ ਦੂਤ ਨੇ ਤੁਹਾਨੂੰ ਨਿਕਲਣ ਨਹੀਂ ਦਿੰਦੇ, ਸਮੇਂ ਦਾ ਜਕੜਿਆ ਹੋਇਆ ਤੁਹਾਨੂੰ ਪਹਿਲਾਂ, ਤਾਂ ਹੀ ਤੁਸੀਂ ਪਰੇਸ਼ਾਨੀਆਂ 'ਚੋਂ, ਮੈਂ ਵੀ ਸੀ ਇੱਦਾਂ, ਤਾਂ ਹੀ ਤੁਸੀਂ ਪਰੇਸ਼ਾਨੀਆਂ 'ਚੋਂ, ਤੇ ਉਹ ਤੁਹਾਨੂੰ ਇੰਨੀ ਛੇਤੀ ਨਿਕਲਣ ਨਹੀਂ ਦੇਣਗੇ, ਵਾਹਿਗੁਰੂ ਲਈ ਜਾਣ ਨਹੀਂ ਦੇਣਗੇ, ਕਿਉਂਕਿ ਤੁਸੀਂ ਵਾਹਿਗੁਰੂ ਦਾ ਅੰਸ਼ ਹੋ। ਸਾਰੇ ਇਨਸਾਨ ਮਨੁੱਖ ਸਭ ਵਾਹਿਗੁਰੂ ਦਾ ਅੰਸ਼ ਨੇ, ਵਾਹਿਗੁਰੂ ਨੇ ਆਪਣੇ ਚੋਂ ਪੈਦਾ ਕੀਤਾ ਹੋਇਆ ਆਪਾਂ ਨੂੰ। ਤੇ ਮਨੁੱਖੀ ਸਰੀਰ ਉਹਨਾਂ ਨੇ ਆਪਾਂ ਨੂੰ ਤਾਂ ਦਿੱਤਾ ਵਾ ਤਾਂ ਕਿ ਤੁਸੀਂ ਜੋ ਮਤਲਬ ਕਿ ਆਪਣੇ ਗੁਰੂ ਸਾਹਿਬਾਨਾਂ ਵੱਲੋਂ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਗਿਆ ਵੀ ਇਹ ਪੜ੍ਹ ਕੇ, ਇਹ ਸਮਝ ਕੇ ਬੱਚੇ ਮੇਰੇ ਕੋਲ ਵਾਪਸ ਆ ਜਾਣ ਮੇਰੇ, ਤੇ ਨਰਕ 'ਚ ਨਾ ਜਾਣ, ਪੰਜਾਂ ਦੂਤਾਂ ਜੂਨਾਂ 'ਚ ਨਾ ਜਾਣ, ਚੌਰਾਸੀ ਲੱਖ ਜੂਨਾਂ ਜਿਹੜੀ ਉਹਦੇ ਵਿੱਚ ਨਾ ਜਾਣ, ਮੇਰੇ ਬੱਚੇ ਮੇਰੇ ਕੋਲੇ ਆ ਜਾਣ। ਤੇ ਇਹ ਜਿਹੜੇ ਪੰਜ ਦੂਤ ਹੁੰਦੇ ਨਾ ਜੀ, ਇਹੀ ਪਰੇਸ਼ਾਨੀਆਂ ਦੀ ਜੜ੍ਹ ਹੁੰਦੇ ਨੇ, ਇਹੀ ਆਪਣੇ ਦਿਮਾਗ ਤੇ ਹਾਵੀ ਰਹਿੰਦੇ ਨੇ, ਆਪਣੇ ਦਿਮਾਗ 'ਚ ਇਹ ਘੇਰੀ ਰੱਖਦੇ ਨੇ, ਤੂੰ ਆਹ ਨਹੀਂ ਕੀਤਾ, ਜੋ ਨਹੀਂ ਕੀਤਾ। ਤੇ ਜਿੱਦਾਂ ਆਪਾਂ ਨੂੰ ਕਈ ਭੈਣਾਂ ਨੂੰ ਨਹੀਂ ਪਤਾ ਹੋਊਗਾ, ਜੇ ਤੁਹਾਨੂੰ ਕ੍ਰੋਧ ਆਉਂਦਾ ਤਾਂ ਤੁਹਾਨੂੰ ਕ੍ਰੋਧ ਵੀ ਜਿਵੇਂ ਆਪਣੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਗਿਆ ਜੀ, ਪੰਜ ਦੂਤ ਹੁੰਦੇ ਨੇ, ਕਾਮ, ਕ੍ਰੋਧ, ਲੋਭ, ਹੰਕਾਰ। ਉਹਦਾ ਤੁਸੀਂ ਦੇਖ ਲਓ ਜੀ, ਜੇ ਉਹ ਕ੍ਰੋਧ ਆਉਂਦਾ ਤਾਂ ਉਹ ਵੀ ਇੱਕ ਦੂਤ ਹੈਗਾ, ਜੇ ਲੋਭ ਆਉਂਦਾ ਤਾਂ ਉਹ ਵੀ ਇੱਕ ਦੂਤ ਹੈਗਾ, ਤੇ ਜੇ ਕਾਮ ਆਉਂਦਾ, ਸੌਣ ਦਾ, ਤੁਰਨ ਫਿਰਨ ਦਾ, ਸੋਹਣੇ ਲੀੜੇ ਪਾਉਣ ਦਾ, ਸੋਹਣਾ ਖਾਣ ਦਾ, ਉਹ ਵੀ ਇੱਕ ਦੂਤ ਹੈਗਾ। ਕਾਮ, ਕ੍ਰੋਧ, ਲੋਭ। ਲੋਭ ਮੈਨੂੰ ਮੈਂ ਮਤਲਬ ਕਿ ਲੋਭ ਰੱਖਣਾ ਮੇਰੇ ਕੋਲ ਆ, ਉਹ ਵੀ ਇੱਕ ਦੂਤ ਹੈਗਾ। ਮੋਹ ਬੱਚਿਆਂ ਨਾਲ ਕਿਸੇ ਨਾਲ ਵੀ ਹੋ ਸਕਦਾ ਵਾ, ਮੋਹ ਇਹ ਵੀ ਇੱਕ ਦੂਤ ਹੈਗਾ। ਇਹ ਪੰਜੇ ਦੂਤ ਹੀ ਆਪਾਂ ਨੂੰ ਜੂਨਾਂ ਚੋਂ ਨਿਕਲਣ ਨਹੀਂ ਦਿੰਦੇ। ਤੇ ਜਦੋਂ ਇਹ ਪਿੱਛੇ ਹਟ ਜਾਣਗੇ, ਜਦੋਂ ਆਪਣਾ ਪਰਮਾਤਮਾ ਲਈ ਨੂੰ ਮਨ ਹੋ ਜਾਊਗਾ ਨਾ ਜੀ, ਆਪਣਾ ਮਨ ਸਾਫ਼ ਹੁੰਦਾ ਜਾਊਗਾ, ਪਰਮਾਤਮਾ ਲਈ ਹੁੰਦਾ ਜਾਊਗਾ, ਇਹ ਦੂਤ ਆਪਣੇ ਆਪ ਦੂਰ ਹੋ ਜਾਣਗੇ ਤੁਹਾਡੇ ਤੋਂ। ਤੇ ਇਦਾਂ ਕਰਕੇ ਜੀ ਆਪਾਂ ਇਦਾਂ ਬੈਠ ਕੇ ਤੁਸੀਂ ਸ਼ਾਂਤ ਮਨ ਨਾਲ, ਯਾਨੀ ਕਿ ਸ਼ਾਂਤ ਜਿਵੇਂ ਹੌਲੀ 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 ਹੌਲੀ, ਕਿਉਂਕਿ ਜੇ ਆਪਾਂ ਮਤਲਬ ਕਿ ਤੇਜ਼ੀ ਤੇਜ਼ੀ ਨਾਲ ਬੋਲਾਂਗੇ ਨਾ ਤੇ ਆਪਾਂ ਨੂੰ ਘਬਰਾਹਟ ਵੀ ਆਊਗੀ ਤੇ ਆਪਾਂ ਨੂੰ ਸੁਣਾਈ ਵੀ ਨਹੀਂ ਦੇਣਾ, ਆਪਣਾ ਸਰੀਰ ਵੀ ਜਿਹੜਾ ਥੱਕ ਜੂਗਾ। ਤੇ ਆਪਾਂ ਬੋਲਣਾ ਹੈਗਾ ਜਦੋਂ ਅੰਦਰ ਸਾਹ ਆ ਜਾਊਗਾ ਤਾਂ ਵਾਹਿਗੁਰੂ ਬੋਲਣਾ ਤੇ ਬਾਹਰ ਆਊਗਾ ਤਾਂ ਗੁਰੂ ਬੋਲਣਾ। ਤੁਸੀਂ ਸ਼ਾਂਤੀ ਨਾਲ ਬੋਲ ਸਕਦੇ ਹੋ ਜੀ, ਸ਼ਾਂਤੀ ਨਾਲ, ਕਿਉਂਕਿ ਜਿੰਨਾ ਤੁਸੀਂ ਸ਼ੁਰੂਆਤ 'ਚ ਸ਼ਾਂਤੀ ਨਾਲ ਬੋਲੋਗੇ ਨਾ, ਤੁਹਾਡਾ ਮਨ ਸਹਿਜ 'ਚ ਜਾਂਦਾ ਜਾਊਗਾ, ਤੁਹਾਨੂੰ ਕੰਨਾਂ ਨੂੰ ਵੀ ਸੁਣੂਗਾ। ਪਹਿਲਾਂ ਪਹਿਲਾਂ ਬਹੁਤ ਤਕਲੀਫ ਹੁੰਦੀ ਹੈ, ਕਿਉਂਕਿ ਜਦੋਂ ਤੁਸੀਂ ਬੈਠਣਾ ਵਾ ਇੱਦਾਂ ਕਰਕੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਤਾਂ ਇੱਦਾਂ ਕਰਕੇ ਅੱਖਾਂ ਬੰਦ ਕਰਨੀਆਂ ਜ਼ਰੂਰ, ਕਿਉਂਕਿ ਜਦੋਂ ਆਪਾਂ ਅੱਖਾਂ ਬੰਦ ਕਰਦੇ ਆ ਨਾ ਜੀ, ਅੱਖਾਂ ਨਾਲ ਹੀ ਆਪਾਂ ਸਭ ਕੁਝ ਦੇਖਦੇ ਆ, ਚੰਗਾ ਮਾੜਾ। ਜਦੋਂ ਆਪਾਂ ਅੱਖਾਂ ਬੰਦ ਕਰਨੀਆਂ ਨਾ, ਸਾਰਾ ਧਿਆਨ ਸਰੀਰ 'ਚ ਹੋ ਜਾਂਦਾ ਤੇ ਪਰਮਾਤਮਾ ਆਪਣੇ ਅੰਦਰ ਹੈਗਾ, ਵਾਹਿਗੁਰੂ ਆਪਣੇ ਅੰਦਰ ਨੇ, ਇਹ ਸਭ ਕਹਿੰਦੇ ਨੇ ਜੀ। ਤਾਂ ਇਹ ਮੇਰਾ ਵੀ ਪ੍ਰੈਕਟੀਕਲ ਕਰਕੇ ਮੈਨੂੰ ਵੀ ਪਤਾ ਲੱਗਿਆ ਕਿ ਵਾਹਿਗੁਰੂ ਅੰਦਰ ਨੇ। ਪਹਿਲਾਂ ਕੁਛ ਨਹੀਂ ਸੀ ਪਤਾ ਮੈਨੂੰ। ਜਦੋਂ ਤੁਸੀਂ ਆਪਦੇ ਅੰਦਰ ਦੇਖੋਗੇ ਨਾ, ਤੁਹਾਨੂੰ ਆਪਣੇ ਆਪ ਪਤਾ ਲੱਗੂਗਾ ਕਿ ਕਿੰਨਾ ਕੂੜਾ ਕਰਕਟ ਜਮ੍ਹਾਂ ਹੋਇਆ ਪਿਆ, ਬੁਰਾਈ ਕਿੰਨੀ ਆ ਮੇਰੇ ਅੰਦਰ। ਸਾਰੇ ਕਹਿੰਦੇ ਨੇ ਮੇਰਾ ਮਨ ਸਾਫ਼, ਮੇਰਾ ਮਨ ਸਾਫ਼, ਮੈਂ ਵੀ ਕਹਿੰਦੀ ਹੁੰਦੀ ਸੀ। ਪਰ ਜਿਹੜੇ ਪੰਜ ਦੂਤ ਨੇ ਨਾ ਆਪਾਂ ਨੂੰ ਸਾਰਾ ਦਿਨ ਘੇਰੀ ਰੱਖਦੇ ਨੇ, ਉਹ ਤੁਹਾਡਾ ਮਨ ਨਹੀਂ ਸਾਫ਼ ਰਹਿਣ ਦਿੰਦੇ। ਤਾਂ ਇੱਦਾਂ ਜਦੋਂ ਤੁਸੀਂ ਬੈਠ ਕੇ ਇੱਦਾਂ ਕਰੋਗੇ ਨਾ ਜੀ, ਪਹਿਲਾਂ ਤੁਸੀਂ ਸ਼ਾਂਤੀ ਨਾਲ ਬੋਲਦੇ ਰਹੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇੱਦਾਂ ਦਸ ਮਿੰਟ ਕਰੋਗੇ ਤੁਸੀਂ, ਜਿੰਨਾ ਕੁ ਕਰ ਸਕਦੇ ਹੋ ਪਹਿਲਾਂ ਇੱਦਾਂ ਕਰਦੇ ਰਹੋ, ਤਾਂ ਤੁਸੀਂ ਆਪਣੇ ਆਪ ਦੇਖੋਗੇ ਜੀ। ਇਹ ਲਾਜ਼ਮੀ ਹੈਗਾ ਜੀ, ਜੋ ਬੋਲਿਆ ਕੰਨਾਂ ਨਾਲ ਸੁਣਨਾ, ਜੋ ਬੋਲਿਆ ਕੰਨਾਂ ਨਾਲ ਸੁਣਨਾ, ਫੇਰ ਹੀ ਤੁਹਾਡੇ ਤੇ ਅਸਰ ਕਰੂਗਾ। ਜੋ ਬੋਲਿਆ ਕੰਨਾਂ ਨਾਲ ਸੁਣਨਾ, ਕਿਉਂਕਿ ਬੁਰਾਈ ਵੀ ਆਪਾਂ ਨਾਲ ਕੰਨਾਂ ਨਾਲ ਸੁਣਦੇ ਆ ਨਾ, ਚੁਗਲੀ ਨਿੰਦਿਆ, ਉਹ ਆਪਣੇ ਦਿਮਾਗ ਤੱਕ ਜਾਂਦੀ ਆ, ਅਸਰ ਕਰਦੀ ਆ, ਆਪਣੇ ਦਿਮਾਗ 'ਚ ਘੁੰਮਦੀ ਰਹਿੰਦੀ, ਘੁੰਮਦੀ ਰਹਿੰਦੀ, ਆਪਣੀ ਪਰੇਸ਼ਾਨੀਆਂ ਦੀ ਜੜ੍ਹ ਇਹੀ ਆ। ਤੇ ਜੋ ਆਪਾਂ ਬੋਲਿਆ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹ ਆਪਾਂ ਕੰਨਾਂ ਨਾਲ ਸੁਣਨਾ, ਕੰਨਾਂ ਨਾਲ ਸੁਣਨਾ, ਕੰਨਾਂ ਨਾਲ ਸੁਣਨਾ, ਇਹ ਜ਼ਰੂਰੀ ਹੈਗਾ। ਤੇ ਜਦੋਂ ਤੁਸੀਂ ਇੱਦਾਂ ਕਰਦੇ ਕਰਦੇ ਤੁਹਾਨੂੰ ਪਹਿਲਾਂ ਤੁਹਾਡੇ ਤੋਂ ਹੋਣਾ ਨਹੀਂ ਹੈਗਾ, ਇਹ ਮੇਰਾ ਵੀ ਹੈਗਾ ਐਕਸਪੀਰੀਅੰਸ, ਮੈਨੂੰ ਦਸ ਦਸ ਮੇਰੇ ਤੋਂ ਵੀਹ ਦਿਨ ਹੋਇਆ ਨਹੀਂ ਸੀਗਾ ਜੀ। ਵੀਹ ਦਿਨ ਮੇਰੀਆਂ ਲੱਤਾਂ 'ਚ ਬਹੁਤ ਤਕਲੀਫ ਹੁੰਦੀ ਸੀ, ਮੇਰੇ ਤੋਂ ਬੈਠਾ ਨਹੀਂ ਜਾਂਦਾ ਸੀ ਚੌਕੜਾ ਮਾਰ ਕੇ। ਮੇਰੀਆਂ ਲੱਤਾਂ ਨੂੰ ਇੱਦਾਂ ਸੀ ਜਿੱਦਾਂ ਕੋਈ ਖਾ ਰਿਹਾ ਹੁੰਦਾ, ਮੇਰੇ ਸਿਰ ਨੂੰ ਆਏ ਸੀ ਮੈਨੂੰ ਖਿੱਚ ਰਿਹਾ ਕੋਈ ਹੁੰਦਾ, ਕਿਉਂਕਿ ਇਹ ਜਿਹੜੇ ਕਾਲ ਹੁੰਦਾ ਨਾ ਜੀ, ਕਾਲ ਦੇ ਪੰਜ ਦੂਤ ਹੁੰਦੇ ਆ, ਇਹ ਕਾਲ ਤੁਹਾਨੂੰ ਇੰਨੀ ਆਸਾਨੀ ਨਾਲ ਨਿਕਲਣ ਨਹੀਂ ਦੇਊਗਾ। ਪਰਮਾਤਮਾ ਲਈ ਜਾਓ, ਜਿਹੜੇ ਆਪਣੇ ਗੁਰਪਿਤਾ ਵਾ, ਆਪਣੇ ਮਾਤਾ ਪਿਤਾ ਸਭ ਕੁਛ ਨੇ, ਆਪਾਂ ਉਹਨਾਂ ਨੂੰ ਇੰਨੀ ਆਸਾਨੀ ਨਾਲ ਨਹੀਂ ਜਾ ਸਕਦੇ। ਤੇ ਪਰ ਜੇ ਸਿਮਰਨ ਹੀ ਇੱਕ ਇਹੋ ਜਿਹੀ ਵਿਧੀ ਹੈਗੀ ਆ ਜਿਹੜੀ ਤੁਹਾਨੂੰ ਪਰਮਾਤਮਾ ਨਾਲ ਜੋੜ ਦਿੰਦੀ ਆ। ਜਦੋਂ ਤੁਸੀਂ ਤੁਹਾਡਾ ਮਨ ਸਾਫ਼ ਹੋ ਗਿਆ, ਦਿਲ ਸਾਫ਼ ਹੋ ਗਿਆ, ਜਦੋਂ ਇਸ ਦਿਲ 'ਚ ਦਿਮਾਗ 'ਚ ਪਰਮਾਤਮਾ ਦਾ ਨਾਮ ਨਹੀਂ ਰਿਹਾ, ਤੇ ਫਿਰ ਪਰੇਸ਼ਾਨੀਆਂ ਤੇ ਟੈਨਸ਼ਨਾਂ ਕਿੱਥੋਂ ਰਹਿਣਗੀਆਂ ਜੀ? ਜਦੋਂ ਪੰਜ ਦੂਤ ਹੀ ਦਿਮਾਗ 'ਚ ਨਹੀਂ ਰਹਿਣਗੇ, ਪੰਜ ਦੂਤ ਹੀ ਆਪਾਂ ਨੂੰ ਦੂਰ ਰਹਿਣਗੇ। ਜਦੋਂ ਪਰਮਾਤਮਾ ਦਾ ਵਾਸਾ ਹੋ ਜਾਂਦਾ ਨਾ, ਦਿਲ ਸਾਫ਼ ਹੋ ਜਾਂਦਾ ਆਪਣਾ, ਆਪਾਂ ਨੂੰ ਕਿਸੇ ਪ੍ਰਤੀ ਈਰਖਾ ਨਹੀਂ ਆਉਂਦੀ, ਆਪਾਂ ਨੂੰ ਦਿਲ ਨਹੀਂ ਕਰਦਾ ਕਿਸੇ ਪ੍ਰਤੀ ਆਪਾਂ ਨਿੰਦਿਆ ਚੁਗਲੀ ਕਰੀਏ। ਤੇ ਆਪਣੇ ਆਪ ਹੀ ਜਦੋਂ ਆਪਣਾ ਦਿਮਾਗ ਸਾਫ਼ ਰਹਿਣ ਲੱਗ ਗਿਆ, ਦਿਲ ਸਾਫ਼ ਰਹਿਣ ਲੱਗ ਗਿਆ, ਇਸ ਦਿਲ 'ਚ, ਇਸ ਅੱਖਾਂ 'ਚ ਤੁਹਾਨੂੰ ਪਤਾ ਲੱਗ ਜੂਗਾ ਜੀ। ਕਈਆਂ ਲੋਕਾਂ ਦੇ ਨਾ ਜਿਨ੍ਹਾਂ ਨੂੰ ਜ਼ਿਆਦਾ ਕ੍ਰੋਧ ਹੁੰਦਾ, ਉਹਨਾਂ 'ਚ ਅੱਖਾਂ ਦਿਖਦਾ ਹੁੰਦਾ, ਉਹਨਾਂ ਨੂੰ ਅੱਖਾਂ 'ਚ ਕ੍ਰੋਧ ਦਿਖਦਾ, ਆਪਾਂ ਕਹਿ ਦਿੰਦੇ ਹਾਂ ਕ੍ਰੋਧੀ ਬੰਦਾ ਵਾ, ਕਿਉਂਕਿ ਉਹਨਾਂ ਦੇ ਕ੍ਰੋਧ ਬੈਠਾ ਹੁੰਦਾ ਦਿਮਾਗ 'ਚ, ਅੱਖਾਂ 'ਚ, ਉਹੀ ਅਸਰ ਕਰਦਾ ਸਾਰਾ ਦਿਨ। ਜਦੋਂ ਤੁਸੀਂ ਏਦਾਂ ਸਿਮਰਨ ਕਰਦੇ ਰਹੋਗੇ ਨਾ ਜੀ, ਇੱਥੋਂ ਤੋਂ ਲੈ ਕੇ ਠੰਡ ਪੈਂਦੀ ਜਾਊਗੀ, ਏਦਾਂ ਇੱਥੋਂ ਤੱਕ ਹਿਰਦੇ ਤੱਕ ਤੁਹਾਡੇ ਠੰਡ ਪੈਂਦੀ ਜਾਊਗੀ, ਤੁਹਾਡਾ ਆਪ ਵੀ ਠੰਡਾ ਰਹਿਣ ਲੱਗ ਜੂਗਾ ਤੇ ਆਪ ਵੀ ਹੀ ਠੰਡਾ ਰਹਿਣ ਲੱਗ ਜਾਣਗੀਆਂ ਅੱਖਾਂ ਤੁਹਾਡੀਆਂ, ਤੁਹਾਡੀ ਜੀਭ ਵੀ ਆਪਣੇ ਆਪ ਠੰਡੀ ਰਹਿਣ ਲੱਗ ਜੂ, ਕਿਸੇ ਨੂੰ ਮਾੜਾ ਬਚਨ ਨਹੀਂ ਬੋਲੂਗੀ ਛੇਤੀ ਕਿਤੇ, ਜੇ ਤੁਸੀਂ ਰੋਜ਼ ਕਰਦੇ ਰਹੋਗੇ ਤਾਂ। ਤੇ ਆਹ ਦਿਲ ਤੁਹਾਡਾ ਸ਼ਾਂਤ ਹੋਣ ਲੱਗ ਜੂਗਾ। ਤੇ ਇਦਾਂ ਹੀ ਹੁੰਦਾ ਜੀ, ਇਹ ਸਿਮਰਨ ਦੀ ਸ਼ਕਤੀ ਇੰਨੀ ਹੈ ਜੀ, ਵਾਹਿਗੁਰੂ ਗੁਰਮੰਤਰ ਦੀ ਸ਼ਕਤੀ ਇੰਨੀ ਹੈ ਜੀ। ਕਰਕੇ ਦੇਖੋ, ਤੁਸੀਂ ਆਪਣੇ ਆਪ ਕਹੋਗੇ ਮੈਨੂੰ ਮੈਸੇਜ ਕਰਕੇ ਕਿ ਸਾਨੂੰ ਤਾਂ ਹੁਣ ਕੋਈ ਪਰੇਸ਼ਾਨੀ ਨਹੀਂ ਆਉਂਦੀ ਜੀ, ਸਾਨੂੰ ਤਾਂ ਕੋਈ ਦਿਮਾਗ ਤੇ ਬੋਝ ਹੀ ਨਹੀਂ ਬਣਦਾ ਹੈਗਾ। ਜਦੋਂ ਤੁਸੀਂ ਤੁਰੋ ਫਿਰੋਗੇ ਨਾ, ਤੁਹਾਨੂੰ ਕੋਈ ਪਤਾ ਨਹੀਂ ਹੈਗਾ, ਘਰ 'ਚ ਤੁਰੋ ਫਿਰੋਗੇ, ਆਪਣੇ ਆਪ ਚੁੱਪਚਾਪ ਕੰਮ ਕਰਦੇ ਰਹੋਗੇ, ਤੁਹਾਨੂੰ ਨਹੀਂ ਪਤਾ ਲੱਗੂਗਾ ਦੁਨੀਆ ਕਿੱਥੇ ਫਿਰਦੀ ਕਿੱਥੇ ਨਹੀਂ ਫਿਰਦੀ। ਈਵਨ ਇਸ ਸਮੇਂ ਮੈਨੂੰ ਫੋਨ ਤੇ ਨਾ ਮੈਂ ਸੌਂਗਸ ਵਗੈਰਾ ਦੇਖਦੀ ਹਾਂ, ਕਿਉਂਕਿ ਜੋ ਆਪਾਂ ਅੱਖਾਂ ਨਾਲ ਦੇਖਾਂਗੇ ਨਾ ਉਹੀ ਆਪਣਾ ਜਮ੍ਹਾਂ ਹੋਈ ਜਾਂਦਾ ਵਾ। ਜੇ ਆਪਾਂ ਸਵਾਸਾਂ ਨਾਲ ਪਰਮਾਤਮਾ ਦਾ ਨਾਮ ਜਪਾਂਗੇ, ਆਪਾਂ ਨੂੰ ਸਵਾਸ ਜਿਹੜੇ ਦਿੱਤੇ ਗਏ ਨੇ ਜੀ ਬਹੁਤ ਹੀ ਕੀਮਤੀ ਨੇ। ਚੁਰਾਸੀ ਲੱਖ ਜੂਨ ਭੋਗ ਕੇ ਆਪਾਂ ਮਨੁੱਖ ਜਾਮਾ ਲਿਆ ਹੈਗਾ। ਮਨੁੱਖ ਜਾਮਾ ਪਰਮਾਤਮਾ ਨੇ ਆਪਾਂ ਨੂੰ ਆਪਣੇ ਨਾਲ ਜੋੜਨ ਵਾਸਤੇ ਦਿੱਤਾ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਗਿਆ, ਤੇ ਬੱਚੇ ਮੇਰੇ ਬੱਚੇ ਮੇਰੇ ਤੂੰ ਮੇਰੇ ਕੋਲੇ ਆ, ਮੇਰਾ ਨਾਮ ਜਪ, ਮੇਰਾ ਸਿਮਰਨ ਕਰ, ਤੁਸੀਂ ਮੇ ਤੂੰ ਮੇਰੇ ਕੋਲੇ ਆ, ਤੂੰ ਇੱਕ ਕਦਮ ਆਏਂਗਾ, ਪਰਮਾਤਮਾ ਕਹਿੰਦਾ ਮੈਂ ਲੱਖ ਕਦਮ ਆ ਜਾਊ ਤੇਰੇ ਲਈ, ਤੂੰ ਕੋਸ਼ਿਸ਼ ਤਾਂ ਕਰ। ਤੁਸੀਂ ਆਪ ਹੀ ਦੇਖਿਆ ਹੋਣਾ ਜੀ, ਜਦੋਂ ਬੱਚਾ ਮਾਂ ਦੇ ਪੇਟ ਵਿੱਚ ਹੁੰਦਾ, ਤੁਹਾਨੂੰ ਕੀ ਲੱਗਦਾ ਕਿ ਮਾਂ ਹੀ ਉਹਨੂੰ ਬਚਾਈ ਰੱਖਦੀ ਹੈ? ਨਹੀਂ, ਉਹ ਸ਼ੁਰੂ ਤੋਂ ਕਿੱਦਾਂ ਪਲਦਾ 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 ਵੱਡਾ ਹੋ ਜਾਂਦਾ ਵਾ। ਇਹ ਪਰਮਾਤਮਾ ਦੀ ਹੀ ਮਿਹਰ ਹੈ। ਆਪਾਂ ਖਾਣਾ ਖਾਂਦੇ ਹਾਂ ਜੀ, ਉਹ ਕਿੱਦਾਂ ਪਚਦਾ ਆਪਣਾ, ਕਿਉਂਕਿ ਪੇਟ 'ਚ ਤਾਂ ਬਹੁਤ ਅਗਨ ਹੁੰਦੀ ਆ, ਤੇ ਉਹ ਉੱਥੇ ਬੱਚਾ ਕਿਵੇਂ ਪਲਦਾ ਵਾ, ਕਿਵੇਂ ਬੱਚਾ ਬਚ ਜਾਂਦਾ ਇੰਨੀ ਅਗਨ ਤੋਂ? ਉਹ ਪਰਮਾਤਮਾ ਦੀ ਹੀ ਸ਼ਕਤੀ ਹੈ, ਪਰਮਾਤਮਾ ਦੀ ਹੀ ਮਿਹਰ ਹੈਗੀ ਆ, ਉਹ ਉਸ ਸਮੇਂ ਬੱਚੇ ਨੂੰ ਬਚਾ ਕੇ ਰੱਖਦੀ ਆ। ਤੇ ਫਿਰ ਜੇ ਕਵਾਂ ਮੈਂ ਕਵਾਂ ਵੀ ਮੈਂ ਮਾਂ, ਜਿਵੇਂ ਹੁਣ ਮੈਂ ਕਵਾਂ ਮੈਂ ਹੀ ਬਚਾ ਲਿਆ ਆਪਣੇ ਬੱਚੇ ਨੂੰ, ਮੈਂ ਰੱਖਿਆ ਕਰ ਸਕਦੀ ਹਾਂ ਆਪਣੇ ਪੇਟ 'ਚ ਬੱਚੇ ਦੀ? ਨਹੀਂ ਕਰ ਸਕਦੀ। ਤਾਂ ਬੱਚੇ ਦੀ ਪੇਟ ਵਿੱਚ ਹੀ ਰੱਖਿਆ ਕਰਨ ਵਾਲਾ ਪਰਮਾਤਮਾ ਵਾਹਿਗੁਰੂ ਹੈ। ਜਦੋਂ ਆਪਣੇ ਪੇਟ ਦੇ ਵਿੱਚ, ਆਪਣੇ ਇੱਕ ਮਾਂ ਦੇ ਪੇਟ ਦੇ ਵਿੱਚ ਪਲ ਰਹੇ ਬੱਚੇ ਦੀ ਰੱਖਿਆ ਪਰਮਾਤਮਾ ਕਰਦਾ ਹੈਗਾ, ਤਾਂ ਫਿਰ ਇਹ ਸਾਰੇ ਕੰਮ ਕਾਰ ਵੀ ਤਾਂ ਪਰਮਾਤਮਾ ਹੀ ਕਰਦਾ ਵਾ, ਆਪਣੇ ਰਾਹੀਂ ਕਰਾਉਂਦਾ ਵਾ। ਤਾਂ ਜਿੱਦਾਂ ਤੁਸੀਂ ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਦਿਵਸ ਰਾਤ ਦੁਇ ਦਾਈ ਰਾਇ ਖੇਲੇ ਸਗਲ ਜਗਤ।
ਤੁਸੀਂ ਆਪ ਹੀ ਦੇਖੋ ਜੀ, ਇਹ ਜਿਹੜਾ ਜਗਤ ਹੈ ਨਾ, ਪਰਮਾਤਮਾ ਕਹਿੰਦੇ ਸਾਰਾ ਦਿਨ ਵਿੱਚ ਖੇਡਦਾ ਵਾ। ਆਪਾਂ ਇੱਕ ਤਰ੍ਹਾਂ ਦੇ ਜਿੱਦਾਂ ਕਹਿੰਦੇ ਹੁੰਦੇ ਨੇ ਐਕਟਰ ਹੁੰਦੇ ਆ ਜ਼ਿੰਦਗੀ ਵਿੱਚ, ਐਕਟਰ ਆਪਾਂ ਘਰ 'ਚ ਵਿੱਚ ਜਿੰਨੇ ਵੀ ਮੈਂਬਰ ਨੇ ਸਾਰੇ ਜਿੱਦਾਂ ਫਿਲਮਾਂ 'ਚ ਐਕਟਿੰਗ ਕਰਦੇ ਆ ਘਰ 'ਚ, ਉੱਦਾਂ ਦੇ ਸਾਰੇ ਮੈਂਬਰ ਜਿਹੜੇ ਹੁੰਦੇ ਆ ਉੱਥੇ ਐਕਟਿੰਗ ਹੀ ਕਰਨ ਆਏ ਹੋਏ ਨੇ। ਤਾਂ ਦਿਨ ਵਿੱਚ ਆਪਾਂ ਜਿੱਦਾਂ ਗੁਰਬਾਣੀ ਦੇ ਸ਼ਬਦ ਅਨੁਸਾਰ ਐਕਟਿੰਗ ਕਰਦੇ ਆ, ਰਾਤ ਨੂੰ ਆਪਾਂ ਵਾਪਸ ਪਰਮਾਤਮਾ ਕੋਲੇ ਚਲੇ ਜਾਂਦੇ, ਅਗਲੇ ਦਿਨ ਵਾਪਸ ਆਉਂਦੇ ਆ, ਕਿਉਂਕਿ ਸਵਾਸਾਂ ਦਾ ਧਨ ਬਚਿਆ ਹੁੰਦਾ, ਆਪਾਂ ਨੂੰ ਵਾਪਸ ਪਰਮਾਤਮਾ ਭੇਜਦੇ ਨੇ। ਤਾਂ ਤੁਸੀਂ ਇਹੀ ਕੋਸ਼ਿਸ਼ ਕਰੋਗੇ ਵੀ ਜਿਹੜਾ ਸਵਾਸਾਂ ਦਾ ਧਨ ਹੈਗਾ ਆਪਣਾ, ਆਪਾਂ ਕਿਉਂ ਟੈਨਸ਼ਨਾਂ ਲਈ ਲਾਉਣਾ ਜੀ। ਆਪਾਂ ਜਦੋਂ ਆਪਾਂ ਵਾਹਿਗੁਰੂ ਲਈ ਲਾਉਣਾ ਸ਼ੁਰੂ ਕਰਤਾ ਨਾ, ਤੁਸੀਂ ਆਪਣੇ ਆਪ ਕਹੋਗੇ ਮੇਰੇ ਮਨ ਨੂੰ ਸ਼ਾਂਤੀ ਬਹੁਤ ਹੈ, ਮੈਂ ਬਹੁਤ ਸੁਖੀ ਹਾਂ। ਮੇਰਾ ਵੀ ਇਹੀ ਹਾਲ ਸੀਗਾ ਜੀ, ਪਰ ਹੁਣ ਇਸ ਸਮੇਂ ਮੇਰਾ ਦਿਮਾਗ, ਮੈਨੂੰ ਨਹੀਂ ਪਤਾ ਕਿੱਥੇ ਕੀ ਹੁੰਦਾ, ਮੈਨੂੰ ਮੇਰੇ ਕੰਮ ਧੰਦੇ ਕਰਨੇ ਆ ਬਸ, ਠੀਕ ਕਰਨੇ ਆ। ਨਾਲ ਜੇ ਤੁਸੀਂ ਇੱਦਾਂ ਸਿਮਰਨ ਕਰਦੇ ਰਹੋਗੇ ਨਾ, ਕੰਮ ਕਰੋਗੇ ਜਿੱਦਾਂ ਕੰਮ ਕਰੀ ਜਾਂਦੇ ਆ, ਤੇ ਤੁਹਾਡਾ ਧਿਆਨ ਵਾਹਿਗੁਰੂ ਗੁਰਮੰਤਰ ਵਿੱਚ ਹੋਏਗਾ। ਮੂੰਹ 'ਚ ਬੋਲੀ ਜਾਓ ਵਾਹਿਗੁਰੂ ਵਾਹਿਗੁਰੂ, ਮਤਲਬ ਤੁਹਾਨੂੰ ਮੂੰਹ ਬੰਦ ਕਰਕੇ ਵੀ ਤੁਸੀਂ ਬੋਲ ਸਕਦੇ ਹੋ। ਜਦੋਂ ਤੁਸੀਂ ਇਕੱਲੇ ਹੁੰਦੇ ਹੋ ਉਦੋਂ ਉੱਚੀ ਬੋਲੋ। ਤਾਂ ਕਈਆਂ ਨੂੰ ਨਹੀਂ ਸੁਣਨਾ ਪਸੰਦ ਹੁੰਦਾ ਘਰ 'ਚ ਆਪਾਂ ਨੂੰ, ਤੁਰਦੇ ਫਿਰਦੇ ਵੀ ਤੁਸੀਂ ਬੋਲੋ। ਇੱਦਾਂ ਤੁਹਾਡੇ ਸਵਾਸ ਜਿਹੜੇ ਹੈਗੇ ਆ ਉਹ ਵਿਅਰਥ ਨਹੀਂ ਜਾਣਗੇ, ਵਾਹਿਗੁਰੂ ਗੁਰਮੰਤਰ ਵੱਲ ਜੁੜਦੇ ਜਾਣਗੇ, ਜੁੜਦੇ ਜਾਣਗੇ। ਤੇ ਜਦੋਂ ਤੁਸੀਂ ਮਤਲਬ ਕਿ ਇਸ ਦੁਨੀਆ ਤੋਂ ਜਾਓਗੇ ਨਾ, ਤੇ ਤੁਹਾਡੇ ਸਾਸਾਂ ਦਾ ਜਦੋਂ ਹਿਸਾਬ ਹੋਊਗਾ, ਤਾਂ ਤੁਸੀਂ, ਮੈਂ ਇਹ ਨਹੀਂ ਕਹਿੰਦੀ ਤੁਸੀਂ ਦੇਖ ਲਓ, ਇਹ ਦੇਖਿਆ ਹੋਇਆ ਪਰਮਾਤਮਾ ਦਾ ਕਿਹਾ ਹੋਇਆ ਵਾ, ਜਿਹੜੇ ਤੁਹਾਡੇ ਸਵਾਸਾਂ ਦੀ ਗਿਣਤੀ ਹੁੰਦੀ ਨਾ, ਕਿੰਨੇ ਸਵਾਸ ਤੁਸੀਂ ਇੱਧਰ ਲਾਏ ਗਲਤ ਪਾਸੇ, ਕਿੰਨੇ ਸਵਾਸ ਤੁਸੀਂ ਪਰਮਾਤਮਾ ਲਈ ਲਾਏ, ਤਾਂ ਉਹਦਾ ਲੇਖਾ ਉੱਥੇ ਹੁੰਦਾ ਵਾ। ਤੁਸੀਂ ਆਪਣੇ ਆਪ ਕਰੋ। ਤੇ ਟੈਨਸ਼ਨਾਂ ਦਾ ਹੱਲ ਇਹੀ ਹੈ ਜੀ, ਵਾਹਿਗੁਰੂ ਗੁਰਮੰਤਰ ਦਾ ਸਿਮਰਨ ਹਰ ਰੋਜ਼ ਕਰੋ, ਤੁਰਦੇ ਫਿਰਦੇ ਕਰੋ, ਕੋਸ਼ਿਸ਼ ਕਰੋ। ਜੇ ਯਾਦ ਨਹੀਂ ਰਹਿੰਦਾ, ਇਹ ਪੰਜ ਦੂਤ ਯਾਦ ਨਹੀਂ ਰਹਿਣ ਦਿੰਦੇ, ਜੇ ਯਾਦ ਨਹੀਂ ਰਹਿੰਦਾ ਹੱਥ ਉੱਤੇ ਲਿਖ ਲਓ। ਮੈਂ ਪਹਿਲਾਂ ਹੱਥ ਉੱਤੇ ਇੱਦਾਂ ਲਿਖਦੀ ਹੁੰਦੀ ਸੀ, ਫਿਰ ਮੈਂ ਇੱਧਰ ਵੀ ਲਿਖਣਾ ਤੇ ਇੱਧਰ ਵੀ ਲਿਖਣਾ। ਇਹ ਪਾਗਲਪਨ ਹੀ ਹੁੰਦਾ ਵਾ ਇੱਕ ਤਰ੍ਹਾਂ ਦਾ। ਜਦੋਂ ਤੁਸੀਂ ਪਰਮਾਤਮਾ ਲਈ ਜੁੜ ਜਾਂਦੇ ਆ ਤਾਂ ਹਮ, ਕਈ ਇਨਸਾਨ ਕਹਿੰਦੇ ਵੀ ਇਹ ਤਾਂ ਪਾਗਲ ਹੋ ਗਿਆ, ਹੂੰ ਪਾਗਲ ਹੀ ਸਹੀ ਆ। ਮਤਲਬ ਦੁਨੀਆ ਪ੍ਰਤੀ ਪਾਗਲ ਹੋਣਾ ਨਾ ਹੋ, ਪਰਮਾਤਮਾ ਪ੍ਰਤੀ ਪਾਗਲ ਹੋਵਾਂਗੇ ਤਾਂ ਕੁਛ ਪਾ ਲਾਂਗੇ ਪਰਮਾਤਮਾ ਤੋਂ। ਤੇ ਫਿਰ ਪਰਮਾਤਮਾ ਆਪਾਂ ਨੂੰ ਇੱਦਾਂ ਨਹੀਂ ਰੱਖਦੇ। ਉਹ ਕਹਿੰਦੇ ਜੇ ਮੇਰਾ ਬੱਚਾ ਮੇਰੇ ਦਿਨ ਰਾਤ ਮੇਰਾ ਨਾਂ ਲੈ ਰਿਹਾ ਨਾ ਬੱਚਾ ਮੇਰਾ, ਕਿਉਂਕਿ ਜਦੋਂ ਆਪਾਂ ਰਾਤ ਨੂੰ ਸੌਂ ਜਾਂਦੇ ਆ ਨਾ, ਰਾਤ ਦਾ ਸਾਰੇ ਦਿਨ ਦਾ ਲੇਖਾ ਪਰਮਾਤਮਾ ਰਾਤ ਨੂੰ ਆਪਣਾ ਲੈ ਕਰਦੇ ਨੇ ਕਿ ਇਹਨੇ ਦਿਨ ਵਿੱਚ ਕੀ ਕੀਤਾ ਕੀ ਨਹੀਂ ਕੀਤਾ। ਤਾਂ ਤੁਸੀਂ ਆਪ ਹੀ ਦੇਖ ਲਓ, ਪਰਮਾਤਮਾ ਆਪਣੇ ਇੱਥੇ ਰਹਿੰਦੇ ਨੇ। ਜਦੋਂ ਆਪਾਂ ਆਪਣੀਆਂ ਅੱਖਾਂ ਬੰਦ ਹੁੰਦੀਆਂ ਵਾ, ਸਾਹਮਣੇ ਆਪਣੇ ਪਰਮਾਤਮਾ ਰਹਿੰਦੇ ਨੇ ਜੀ। ਜੋ ਵੀ ਆਪਾਂ ਦਿਨ ਵਿੱਚ ਕਰਦੇ ਆ ਉਹ ਲੇਖਾ ਉੱਥੇ ਰਾਤ ਨੂੰ ਦਿੱਤਾ ਜਾ, ਉਹ ਆਪਣੇ ਆਪ ਉਹ ਲੇਖਾ ਉੱਥੇ ਜਮ੍ਹਾਂ ਹੋ ਜਾਂਦਾ ਵੀ ਇਹਨੇ ਕੀ ਕੀਤਾ ਦਿਨ ਵਿੱਚ।
ਤੇ ਕਿਹੜਾ ਕੰਮ ਕੀਤਾ ਦਿਨ ਵਿੱਚ, ਕਿੰਨਾ ਮੇਰਾ ਨਾਮ ਜਪਿਆ, ਕਿੱਦਾਂ ਨਹੀਂ। ਤੇ ਤੁਸੀਂ ਦੇਖੋ ਹਰ ਰੋਜ਼ ਦੀ ਰਿਪੋਰਟ ਜਦੋਂ ਪਰਮਾਤਮਾ ਲਈ ਜਾਊਗੀ ਆਪਣੀ, ਆਪਾਂ ਦਿਨ ਵਿੱਚ ਇੰਨਾ ਨਾਮ ਪਰਮਾਤਮਾ ਦਾ ਜਪਿਆ, ਤਾਂ ਉਹ ਕਹਿਣਗੇ ਮੇਰਾ ਬੱਚਾ ਮੇਰਾ ਨਾਮ ਲੈ ਰਿਹਾ, ਤਾਂ ਉਹ ਆਪਣੇ ਆਪ ਹੀ ਤੁਹਾਡੇ ਨੇੜੇ ਆਉਂਦੇ ਜਾਣਗੇ, ਤੁਹਾਡੇ ਨੇੜੇ ਜਾਣਗੇ। ਤੁਸੀਂ ਉਹਨਾਂ ਦੇ ਨੇੜੇ ਜਾਂਦੇ ਜਾਓਗੇ, ਜਾਂਦੇ ਜਾਓਗੇ, ਉਹ ਤੁਹਾਡੇ ਨੇੜੇ ਆਉਂਦੇ ਜਾਣਗੇ। ਇੱਕ ਦਿਨ ਤੁਸੀਂ ਇੱਦਾਂ ਦਾ ਦਿਮਾਗ ਹੋ ਜਾਊਗਾ ਤੁਹਾਡਾ ਕਿ ਮੈਨੂੰ ਉਹਨਾਂ ਤੋਂ ਬਿਨਾਂ ਹੋਰ ਕੁਛ ਨਹੀਂ ਚਾਹੀਦਾ। ਦਿਮਾਗ 'ਚ ਆਪਣੇ ਇਹ ਰੱਖੋ ਕਿ ਮੈਨੂੰ ਇਹ ਜ਼ਰੂਰੀ ਹੈਗਾ ਜੀ ਆਪਣੇ ਦਿਮਾਗ 'ਚ ਰੱਖਣਾ, ਜਦੋਂ ਵੀ ਆਪਾਂ ਗੁਰਮੰਤਰ ਵਾਹਿਗੁਰੂ ਦਾ ਜਾਪ ਕਰਨਾ ਵਾ, ਤੁਸੀਂ ਕਿ ਇੱਛਾ ਨਹੀਂ ਰੱਖਣੀ ਹੈਗੀ ਮੇਰਾ ਆਹ ਕੰਮ ਪੂਰਾ ਹੋ ਜੇ, ਮੇਰਾ ਜੋ ਕੰਮ ਪੂਰਾ ਹੋ ਜੇ, ਮੇਰੇ ਬੱਚੇ ਪੜ੍ਹ ਲੈਣ, ਮੇਰਾ ਉਹ ਹੋ ਜੇ। ਉਹ ਤਾਂ ਜਦੋਂ ਜੀ ਹੁਣ ਮੇਰਾ ਹੀ ਲਾ ਲਓ ਜੀ, ਅੱਜ ਅੱਜ ਮੈਂ ਨਾ ਹੋਵਾਂ ਦੁਨੀਆ ਤੇ, ਬੱਚੇ ਤਾਂ ਮੇਰੇ ਫਿਰ ਵੀ ਪੜ੍ਹ ਜਾਣਗੇ। ਉਹ ਕੌਣ ਪੜ੍ਹਾਊਗਾ? ਪਰਮਾਤਮਾ ਵਾਹਿਗੁਰੂ ਹੈ। ਤਾਂ ਸਾਰੇ ਕੰਮ ਕੌਣ ਕਰੂਗਾ? ਕੋਈ ਵੀ ਕਰ ਸਕਦਾ ਬਾਅਦ 'ਚ, ਜਦੋਂ ਆਪਾਂ ਨਾ ਹੋਵੇ ਕੰਮ ਤਾਂ ਨਹੀਂ ਰੁਕਦਾ ਬੱਚੇ ਬੰਦੇ ਦਾ ਕਿਸੇ ਦਾ ਵੀ। ਤਾਂ ਤੁਸੀਂ ਆਪਣੇ ਆਪ ਹੀ ਦੇਖੋ ਜੀ, ਜਦੋਂ ਤੁਸੀਂ ਇਹ ਦਿਮਾਗ ਬਣਾ ਲਓਗੇ ਨਾ, ਵਾਹਿਗੁਰੂ ਵਾਲੇ ਪਾਸੇ ਲਾ ਲਓਗੇ ਦਿਮਾਗ, ਤੁਹਾਨੂੰ ਆਪਣੇ ਆਪ ਹੀ ਤੁਹਾਡੀਆਂ ਟੈਨਸ਼ਨਾਂ ਸੋਲਵ ਹੋਣ ਲੱਗ ਜਾਣਗੀਆਂ। ਜਦੋਂ ਤੁਸੀਂ ਆਪਣੀ ਜਿਹੜੀ ਐਨਰਜੀ ਹੈਗੀ ਆ ਉਹ ਪੋਜ਼ਿਟਿਵ ਰੱਖਣੀ ਸ਼ੁਰੂ ਕਰਤੀ ਕਿ ਮੈਂ ਤਾਂ ਕਰਦਾ ਹੀ ਨਹੀਂ, ਉਹ ਪਿਤਾ ਕਰਦਾ ਸਭ ਕੁਛ, ਪਰਮਾਤਮਾ ਮੇਰਾ ਵਧੀਆ ਹੀ ਕਰੂਗਾ ਸਭ ਕੁਛ, ਮੇਰਾ ਫਿਕਰ ਹੀ ਉਹਨਾਂ ਨੂੰ ਆ। ਤਾਂ ਫਿਰ ਜਦੋਂ ਤੁਸੀਂ ਉਹਨਾਂ ਨਾਲ ਜੁੜ ਜਾਂਦੇ ਹੋ ਨਾ, ਤੁਹਾਡੇ ਤੇ ਆਪਣੇ ਆਪ ਜਿਹੜੀ ਉਹ ਊਰਜਾ ਹੁੰਦੀ ਹੈ ਨਾ ਜੀ, ਉਹ ਪੋਜ਼ਿਟਿਵ ਆਉਣੀ ਸ਼ੁਰੂ ਹੋ ਜਾਂਦੀ ਆ। ਜਿਵੇਂ ਜਿਵੇਂ ਤੁਹਾਡੇ ਤੇ ਊਰਜਾ ਪੋਜ਼ਿਟਿਵ ਸ਼ੁਰੂ ਹੋ ਜਾਂਦੀ ਹੈ, ਤੁਹਾਡੀ ਨੈਗੇਟਿਵ ਊਰਜਾ ਜਿਹੜੀ ਤੁਹਾਡੇ ਤੋਂ ਦੂਰ ਚਲੀ ਜਾਂਦੀ, ਦੂਰ ਚਲੀ ਜਾਂਦੀ ਹੈ। ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਪੰਜ ਦੂਤ, ਉਹ ਦੂਰ ਚਲੇ ਜਾਂਦੇ, ਦੂਰ ਚਲੇ, ਤੁਹਾਡੇ ਦਿਮਾਗ ਬਿਲਕੁਲ ਰਿਲੈਕਸ ਰਹਿਣ ਲੱਗ ਜਾਂਦਾ, ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ। ਤੁਹਾਡੇ ਦਿਮਾਗ ਨੂੰ ਇਹ ਫੀਲ ਹੋਣ ਲੱਗ ਜੂਗਾ ਕਿ ਸਭ ਕੁਛ ਤਾਂ ਕਰਨ ਵਾਲਾ ਪਰਮਾਤਮਾ ਵਾ, ਤਾਂ ਫਿਰ ਮੈਂ ਕਿਉਂ ਟੈਨਸ਼ਨ ਲਵਾਂ, ਮੈਨੂੰ ਟੈਨਸ਼ਨ ਲੈਣ ਦੀ ਕੀ ਲੋੜ ਆ, ਕਰਨ ਵਾਲਾ ਤਾਂ ਪਿਤਾ ਵਾ ਜੀ। ਇੱਦਾਂ ਜੀ ਤੁਸੀਂ ਸਿਮਰਨ ਕਰਦੇ ਰਹੋ ਤੇ ਸਵੇਰੇ ਕਰੋ ਉੱਠਣ ਸਾਰ, ਉਸ ਤੋਂ ਬਾਅਦ ਉੱਠਣ ਸਾਰ ਕਰੋ, ਜਦੋਂ ਤੁਸੀਂ ਅੱਖਾਂ ਖੋਲ੍ਹੀਆਂ ਉਦੋਂ ਕਰੋ, ਅੱਖਾਂ ਬੰਦ ਸਮੇਂ ਕਰੋ, ਫਿਰ ਅੱਖਾਂ ਖੋਲ੍ਹੀਆਂ ਉਦੋਂ ਕਰੋ। ਤੁਸੀਂ ਦਿਨ ਭਰੇ ਕੰਮ ਕਾਰ ਕਰਦੇ ਸਮੇਂ ਕਰੋ। ਜੇ ਸਵੇਰੇ ਤੁਹਾਡੇ ਕੋਲ ਲੱਗਦਾ ਤੁਹਾਨੂੰ, ਤੁਸੀਂ ਪੰਦਰਾਂ ਮਿੰਟ ਬੈਠ ਕੇ ਜ਼ਰੂਰ ਕਰੋ ਸਿਮਰਨ, ਇਹ ਬਹੁਤ ਜ਼ਰੂਰੀ ਹੈ ਜੀ। ਜਿੰਨਾ ਸਿਹਤ ਲਈ ਖਾਣਾ ਪੀਣਾ ਜ਼ਰੂਰੀ ਆ, ਕੱਪੜੇ ਜ਼ਰੂਰੀ ਆ, ਤਾਂ ਆਪਣੀ ਜਿਹੜੀ ਆਤਮਾ ਅੰਦਰ ਆਪਣੀ ਰੂਹ ਆ ਉਹਦੇ ਵਾਸਤੇ ਸਿਮਰਨ ਬਹੁਤ ਜ਼ਰੂਰੀ ਆ। ਤੁਸੀਂ ਦਸ ਪੰਦਰਾਂ ਮਿੰਟ ਕਮ ਸੇ ਕਮ ਜ਼ਰੂਰ ਕਰੋ ਜੀ, ਹੌਲੀ ਹੌਲੀ ਜੁੜਦਾ ਜਾਵੇਗਾ ਤੁਹਾਡਾ, ਵੱਧਦਾ ਜਾਏਗਾ ਸਮਾਂ, ਜਿਵੇਂ ਜਿਵੇਂ ਤੁਹਾਡਾ ਸਰੀਰ ਜਿਹੜਾ ਰਿਲੈਕਸ ਹੋ ਜਾਊਗਾ, ਕਿਉਂਕਿ ਤੁਹਾਡੇ ਜੇ ਸਰੀਰ ਰਿਲੈਕਸ ਹੋਣ ਲੱਗ ਗਿਆ ਨਾ, ਤੁਸੀਂ ਅੱਧੀਆਂ ਪਰੇਸ਼ਾਨੀਆਂ ਦਾ ਹੱਲ ਤੁਹਾਡਾ ਦੂਰ ਚਲਿਆ ਜਾਊਗਾ ਤੇ ਸਰੀਰ ਹੀ ਤੁਹਾਡਾ ਤੁਹਾਨੂੰ ਟਿਕਣ ਨਹੀਂ ਦਿੰਦਾ ਹੈਗਾ। ਤੇ ਉਸ ਤੋਂ ਬਾਅਦ ਤੁਸੀਂ ਦਿਨ ਵੇਲੇ ਕੰਮ ਕਰਦੇ ਸਮੇਂ, ਤੇ ਭੈਣਾਂ ਨੂੰ ਮੇਰੀਆਂ ਨੂੰ ਬੇਨਤੀ ਹੈ ਜੀ, ਉਹ ਖਾਣਾ ਬਣਾਉਂਦੇ ਸਮੇਂ ਵਾਹਿਗੁਰੂ ਗੁਰਮੰਤਰ ਦਾ ਜਾਪ ਜ਼ਰੂਰ ਕਰਨ, ਵਾਹਿਗੁਰੂ ਵਾਹਿਗੁਰੂ ਇੱਦਾਂ ਜਾਪ ਜ਼ਰੂਰ ਕਰਨ ਜੀ ਖਾਣਾ ਬਣਾਉਂਦੇ ਸਮੇਂ, ਰੋਟੀ ਪਕਾਉਂਦੇ ਸਮੇਂ, ਤਾਂ ਉਸ ਸਮੇਂ ਵੀ ਤੁਹਾਡੇ ਨੈਗੇਟਿਵ ਥਾਟ ਤੁਹਾਡੇ ਤੋਂ ਦੂਰ ਰਹਿਣਗੇ। ਤੇ ਦੂਸਰਾ ਇਹ ਕਿ ਜੋ ਆਪਾਂ ਖਾਣਾ ਘਰ ਵਿੱਚ ਬਣਾਇਆ ਵਾਹਿਗੁਰੂ ਗੁਰਮੰਤਰ ਨਾਲ ਪ੍ਰਸ਼ਾਦ ਬਣਾਇਆ, ਤੇ ਪ੍ਰਸ਼ਾਦ ਜਿਹੜਾ ਖਾਣਾ ਬਣ ਗਿਆ ਨਾ ਜੀ, ਉਹ ਜਦੋਂ ਆਪਣੇ ਅੰਦਰ ਜਾਂਦਾ ਨਾ ਜੀ, ਉਹਨੇ ਹੀ ਖੂਨ ਬਣਾਉਣਾ ਵਾ, ਉਹਨੇ ਹੀ ਦਿਮਾਗ ਤੱਕ ਖੂਨ ਪਹੁੰਚਣਾ ਵਾ, ਉਹੀ ਖੂਨ ਦਿਮਾਗ ਤੱਕ ਪਹੁੰਚਣਾ, ਉਹ ਸਾਰੇ ਸਰੀਰ 'ਚ ਖੂਨ ਰਹਿਣਾ। ਆਪਣੇ ਆਪ ਘਰ 'ਚ ਕੋਈ ਕਲੇਸ਼ ਨਹੀਂ ਹੋਊਗਾ, ਸਾਰੇ ਘਰ 'ਚ ਸ਼ਾਂਤੀ ਹੋ ਜੂਗੀ। ਤੇ ਇਦਾਂ ਖਾਣਾ ਬਣਾਉਂਦੇ ਸਮੇਂ, ਫਿਰ ਰਾਤ ਸਮੇਂ ਭੈਣ ਜੀ ਜ਼ਰੂਰ ਕਰਨਾ ਹੈਗਾ। ਪੈਂਦੇ ਸਮੇਂ ਸੋਚਿਆ ਨਾ ਕਰੋ ਮੈਂ ਸਵੇਰ ਨੂੰ ਉੱਠ ਕੇ ਆਹ ਕੰਮ ਕਰਨਾ। ਜੇ ਉੱਠੋਗੇ ਤਾਂ ਤਾਂ ਹੀ ਕੰਮ ਕਰੋਗੇ ਨਾ। ਤੇ ਫਿਰ ਉੱਠਣ ਤੋਂ ਪਹਿਲਾਂ ਆਪਾਂ ਪਰਮਾਤਮਾ ਦਾ ਨਾਮ ਲੈ ਲਈਏ, ਜਿਹੜਾ ਆਪਣੇ ਨਾਲ ਸਾਰਾ ਦਿਨ ਸਹਾਈ ਰਹੂਗਾ। ਤਾਂ ਆ ਵੀਡੀਓ ਦੇ ਅੰਤ ਵਿੱਚ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਬੋਲਦੇ ਸਮੇਂ ਮੈਥੋਂ ਕੋਈ ਗਲਤੀ ਹੋ ਗਈ ਤਾਂ ਮੈਨੂੰ ਮਾਫ ਕਰ ਦਿਓ। ਇਹ ਮੇਰੀ ਜ਼ਿੰਦਗੀ ਦਾ ਆਪ ਦਾ ਐਕਸਪੀਰੀਅੰਸ ਆ। ਇਸ ਸਮੇਂ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ। ਮੈਨੂੰ ਨਹੀਂ ਪਤਾ ਦੁਨੀਆ 'ਚ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕਿਉਂਕਿ ਆਪਣੀ ਡੋਰ ਜਿਹੜੀ ਹੈ ਉਹ ਵਾਹਿਗੁਰੂ ਨੇ ਫੜ ਲਈ ਹੈ। ਆਪਣਾ ਦਿਮਾਗ ਜਿਹੜਾ ਉਹ ਵਾਹਿਗੁਰੂ ਵੱਲ ਰਹਿੰਦਾ ਵਾ। ਤੇ ਮੈਂ ਨਹੀਂ ਸੋਚਦੀ ਹੈਗੀ ਇਹ ਕਿ ਮੇਰਾ ਅਗਲੇ ਦਿਨ ਕੀ ਹੋਣਾ, ਕੀ ਨਹੀਂ ਹੋਣਾ। ਆਪਣੇ ਆਪ ਹੀ ਹੋਈ ਜਾਂਦਾ ਜੀ ਸਾਰਾ ਕੁਝ, ਆਪਾਂ ਨਹੀਂ ਕਰਨ ਵਾਲੇ ਹੈਗੇ, ਇਹ ਦਿਮਾਗ 'ਚ ਬਿਠਾ ਲਿਓ। ਤੇ ਮੈਥੋਂ ਬੋਲਦੇ ਸਮੇਂ ਕੋਈ ਗਲਤੀ ਹੋ ਗਈ ਤਾਂ ਮੈਨੂੰ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।